ਲੱਗ ਉਹਦੇ ਨਾਲ ਸਾਡੀ ਨਾ ਫੜ ਓਏ।
ਬੋਲ ਬੋਲ ਦੱਸ।
12 ਦਾ ਦੇ।
ਨਹੀਂ, 12।
12,000 ਲਾਤਾ ਬਾਈ।
ਉਹ ਹਾਂ ਹਾਂ, ਲਓ ਜੀ ਦੋਸਤੋ ਜੀ।
ਕੀ ਮੰਗਿਆ ਉਹਨੇ?
18 ਮੰਗਿਆ, 12 ਲਾਤਾ ਬਾਈ।
ਉਹਨਾਂ ਦੀ ਗੱਲ ਤਾਂ
ਆ ਬੱਕਰੇ ਤੇ ਲਾਤਾ ਬਾਈ 12।
ਅੱਛਾ, ਫਿਰ ਤੂੰ ਕਿਵੇਂ, ਤੂੰ ਪਕਾ ਦੇ।
ਆ ਬਾਈ ਲੈਂਦੇ ਨੇ।
ਤੂੰ ਪਕਾ ਦੇ।
15 ਦਾ ਕਿੰਨੇ ਲਿਆਂਦਾ?
13 ਦਾ ਨਾ ਨੇ।
14.5।
13 ਲਾਤਾ ਬਾਈ।
13 ਦਾ, 13 ਨਾ ਦੇ ਪੈਸੇ 13 ਦੇ। ਨਹੀਂ ਆਦੀ ਮੈਂ ਲਊਂਗਾ ਆਗੇ, ਮੈਂ ਹੋਰ ਤੋਂ ਲਊਂਗਾ ਆਗਾ ਮੈਂ।
ਤੁਮ ਦੇਵਾਂਗਾ ਯਾਰ।
ਬਾਈ।
ਕੋਈ ਚੱਕਰ ਨਹੀਂ।
ਹੋ ਗਿਆ ਸੌਦਾ।
ਉਹਦੇ ਗੋਲੇ ਆ।
ਵਧੀਆ ਦੱਸਿਆ ਤੂੰ, ਬੋਲ ਨਾ ਹੁਣ ਵਧੀਆ ਵਧੀਆ ਤੇਰਾ ਇਹਨਾਂ ਮਰਜ਼ੀ ਖਾਈ ਜੀ।
ਸਦੀਕ ਚਾਚੇ ਨੇ ਕਰਾਇਆ।
ਨਹੀਂ ਖਾਵੇਗਾ।
ਵੀਡੀਓ ਨੂੰ
ਨਹੀਂ ਮੈਨੂੰ ਯਾਦ ਕਰਿਆ ਕਰਾਂ ਵੀ ਹਾਂ ਦਵਾਇਆ ਸੀਗਾ।
ਡੱਬਾ ਬੱਕਰਾ ਲੈਤਾ ਬਾਈ।
ਨਹੀਂ।
ਧਨੌਲਾ ਬੱਕਰਾ।
ਉਹ ਯਾਰ ਘੱਟ ਵੱਧ ਯਾਰ, ਨਹੀਂ ਖੜ ਜਾ ਇੱਕ ਮਿੰਟ, ਖੜ ਜਾ।
ਬੱਕਰਾ ਬਹੁਤ ਸੋਹਣਾ।
ਯਾਰ ਖੜ ਜਾ, ਸ਼ੱਕਾ ਨੂੰ ਕੀ ਗੱਲ ਆ ਯਾਰ, ਛੇ ਘੱਟ ਨਿਕਲੂਗੀ ਯਾਰ, ਕੀ ਗੱਲ ਇਹਦੇ ਵਿੱਚ ਕਿਹੜਾ ਵਿੱਚ ਬਣਿਆ?
ਧਨੌਲਾ ਬੱਕਰਾ।
ਚੀਜ਼ ਤਾਂ ਚੰਗੀ ਹੋਵੇ ਨਾ।
ਕਰਾਤਾ ਸੌਦਾ।
ਚੀਜ਼ ਤਾਂ ਚੰਗੀ ਹੋਵੇ ਖਾਣ ਨੂੰ, ਘੱਟ ਵੱਧ ਨਹੀਂ ਹੁੰਦੀ ਇਹਦਾ ਗੱਲ ਹੁੰਦੀ।
ਨਾ ਨਾ।
ਜਿਵੇਂ ਮੁੱਲ ਲੈ ਲਿਆ ਸੀਗਾ।
ਉਹ ਤਾਂ ਪੱਕਾ ਹੈ।
ਉਹਦਾ ਹੱਡੀ ਵਿੱਚ ਵੱਜੀ ਜਾਂਦੇ।
ਨਾਲੇ ਉਹਦਾ ਹੋਰ ਆ ਕੰਜਰਖਾਨਾ, ਇਹਦਾ ਸਾਡੇ ਜਵਾਕ ਜਾਂ ਇਹ ਨਹੀਂ ਪਤਾ ਜਾਂਦਾ, ਉਹਦਾ ਮਾਰਦਾ ਵੀ ਆ ਉਹਦੇ ਜਵਾਕ।
ਯਾਰ ਇਹ ਭੈਣ ਐ ਵੀ ਲੱਗਦਾ ਸੋਹਣਾ ਵੀ ਲੱਗਦਾ ਦੇਖਣ ਨੂੰ।
ਸਾਹਮੋਗੇ ਨੂੰ।
ਇਹ ਆਪਾਂ ਨੂੰ ਜੁਮੇ ਨੂੰ ਚਾਹੀਦਾ।
ਯਾਰ ਬੱਕਰਾ ਨੇ ਕਿਸੇ ਪਾਸੋਂ ਕੋਈ ਘਾਟ ਨਹੀਂ ਹੈਗੀ ਯਾਰ, ਜਿੰਨਾ 15 ਕਿਲੋ ਵਜਨ ਹੈਗਾ ਹੈ। ਚੱਲ 15 ਕਿਲੋ ਲਾ ਲਾ ਤੁਸੀਂ, ਹੁਣ ਕਿੰਨੇ ਦਾ ਬਣ ਗਿਆ?
ਪੈਸੇ ਗਿਣਾਉਣ ਲੱਗ ਗਏ ਬਾਈ ਬੱਕਰੇ ਦੇ।
ਵੀਡੀਓ ਕੋਲ 18 ਕਿਲੋ ਘੱਟ ਘੱਟ।
ਆਟਾ ਯਾਰ ਚਾਚਾ ਨਹੀਂ ਖਾ ਗਿਆ ਮਾੜਾ ਜਿਹਾ।
ਆਹ ਬੱਕਰਾ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ। ਪੈਸੇ ਗਿਣਾਈ ਜਾਂਦੇ ਨੇ ਬਾਈ।